ਉਧਰ ਜੰਮੂ ਕਸ਼ਮੀਰ 'ਚ ਅੱਤਵਾਦੀ ਹਮਲਿਆਂ ਤੋਂ ਬਾਅਦ ਅਲਰਟ ਹੈ। ਦੱਸ ਦਈਏ ਕਿ ਡੋਡਾ 'ਚ ਵੱਡੇ ਪੱਧਰ ਤੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ, ਸਰਚ ਆਪਰੇਸ਼ਨ ਚੱਲ ਰਿਹਾ ਹੈ। ਸੁਰੱਖਿਆ ਬਲਾਂ ਤੇ ਪੁਲਿਸ ਵੱਲੋਂ ਲਗਾਤਾਰ ਤਲਾਸ਼ੀ ਮੁਹਿੰਮ ਜਾਰੀ ਹੈ। ਜੰਮੂ ਕਸ਼ਮੀਰ 'ਚ ਨੌਂ ਜੂਨ ਤੋਂ ਅੱਤਵਾਦੀ ਹਮਲੇ ਸ਼ੁਰੂ ਹੋਏ ਨੇ। ਸਭ ਤੋਂ ਪਹਿਲਾਂ ਰਿਆਸੀ 'ਚ ਸ਼ਰਧਾਲੂਆਂ ਨਾਲ ਭਰੀ ਬੱਸ ਤੇ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਕਠੂਆ ਤੇ ਡੋਡਾ ਦੇ ਵਿੱਚ ਵੀ ਅੱਤਵਾਦੀ ਹਮਲੇ ਹੋਏ ਨੇ। ਹਾਲਾਂਕਿ ਕਈ ਦਹਿਸ਼ਤਗਰਦਾਂ ਨੂੰ ਢੇਰ ਵੀ ਕਰ ਦਿੱਤਾ ਗਿਆ ਤੇ ਬਾਕੀ ਦਹਿਸ਼ਤਗਰਦਾਂ ਦੀ ਭਾਲ ਲਈ ਸਰਚ ਆਪਰੇਸ਼ਨ ਜਾਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੰਮੂ ਕਸ਼ਮੀਰ ਦੇ ਵਿੱਚ ਦੱਸ ਦਈਏ ਕਿ ਕਈ ਥਾਵਾਂ ਤੇ ਅੱਤਵਾਦੀ ਹਮਲੇ ਹੁੰਦੇ ਨੇ, ਜਿਸ ਤੋਂ ਬਾਅਦ ਅਲਰਟ ਤੇ ਹੈ ਜੰਮੂ ਕਸ਼ਮੀਰ। ਅੱਤਵਾਦੀ ਹਮਲਿਆਂ ਤੋਂ ਬਾਅਦ ਡੋਡਾ ਦੇ ਵਿੱਚ ਵੱਡੇ ਪੱਧਰ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸੁਰੱਖਿਆ ਬਲਾਂ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਹੈ। ਨੌਂ ਜੂਨ ਤੋਂ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲੇ ਹੋਏ ਨੇ, ਜੰਮੂ ਵਾਲੇ ਪਾਸੇ ਹਮਲੇ ਹੋਏ ਨੇ। ਦੱਸ ਦਈਏ ਕਿ ਰਿਆਸੀ 'ਚ ਸ਼ਰਧਾਲੂਆਂ ਦੇ ਨਾਲ ਭਰੀ ਬੱਸ ਜਾ ਰਹੀ ਸੀ, ਜਿਸ ਤੋਂ ਬਾਅਦ ਡੋਡਾ ਤੇ ਕਠੂਆ 'ਚ ਵੀ ਅੱਤਵਾਦੀ ਹਮਲੇ ਹੋਏ ਨੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਸਾਡੇ ਸਹਿਯੋਗੀ ਇਸ਼ਾਨ ਵਾਨੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜੀ ਇਸ਼ਾਨ, ਕਿਆ ਅਪਡੇਟ ਹੈ? ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜੰਮੂ ਮੇਂ?
जी बिल्कुल, सर्च ऑपरेशन जो है दो तीन जगहों पे चलाया जा रहा है, जो काफी सारे लोकेशन पे जहाँ पे अभी तक इनपुट मिला है सुरक्षा बलों को कि यहाँ पर कुछ आतंकी छुपे हो सकते हैं, तो वहां पर सर्च ऑपरेशन चलाया जा रहा है।
ਜੀ
और जहाँ पर कठुआ में कुछ दिन पहले एक मुठभेड़ में दो मिलिटेंट आतंकी मारे गए थे, उसके बाद वहां पर फिर एक बार सर्च ऑपरेशन जो है उसके आसपास इलाके में लगा दिया गया है। ये सूचना मिली थी पुलिस को कि शायद वहां पे कुछ और आतंकी भी छुपा हो सकते हैं, जिनमें आ, कुछ लोगों ने उनको सस्पिशियस मूवमेंट के बारे में बताया था, कुछ संदिग्ध लोग वहां से गए थे। इसके बाद पुलिस और जम्मू कश्मीर पुलिस, इंडियन आर्मी और सी आर पी एफ और बी एस एफ की तरफ से एक सर्च अभियान जो है लगातार वहां पे जारी है। कुछ इलाकों के एंट्री और एग्जिट पॉइंट जो है बंद कर दिए गए हैं। वहीं डोडा में भी लगातार आज तीसरे दिन भी ऑपरेशन जारी है। डोडा के पहाड़ी इलाकों में कुछ दिन पहले एक गोलीबारी में एक पुलिस का कांस्टेबल जो जख्मी हुआ था और तब से लगातार वहां पर पहाड़ी इलाके में सर्च ऑपरेशन जारी है।
ਜੀ
और रियासी की बात करें तो रियासी में पचास।
ਤਾਂ ਇਸ਼ਾਨ ਵਾਨੀ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਜੰਮੂ ਕਸ਼ਮੀਰ 'ਚ ਲਗਾਤਾਰ ਅੱਤਵਾਦੀ ਹਮਲੇ ਹੋਏ, ਜਿਸ ਤੋਂ ਬਾਅਦ ਹੁਣ ਸਰਚ ਆਪਰੇਸ਼ਨ ਜਾਰੀ ਹੈ, ਦਹਿਸ਼ਤਗਰਦਾਂ ਦੀ ਭਾਲ ਕੀਤੀ ਜਾ ਰਹੀ ਹੈ। ਕੁਝ ਇਨਪੁਟ ਮਿਲੇ ਸੀ, ਜਿਸ ਤੋਂ ਬਾਅਦ ਪੁਲਿਸ ਅਤੇ ਸੁਰੱਖਿਆ ਬਲਾਂ ਦੇ ਵੱਲੋਂ ਇਹ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ।